ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੇਸਾਂ ਵਿਦੇਸਾਂ ਵਿੱਚ ਬੈਠੇ ਪੰਜਾਬੀ ਭਰਾਵੋ ਅਤੇ ਪੰਜਾਬ ਵਿੱਚ ਬੈਠੇ ਸਾਰੇ ਪੰਜਾਬੀਆਂ ਦਾ, ਜਿਹੜੇ ਤੁਸੀਂ ਸਾਡੀਆਂ ਸਟੋਰੀਆਂ ਕਹਾਣੀਆਂ ਪੁਰਾਣੀਆਂ ਸੁਣਦੇ ਹੋ, ਹੱਡ ਬੀਤੀਆਂ, ਤਾਂ ਜਿਹੜੇ ਨਵੇਂ ਆਏ ਹੋ ਉਹ ਸਾਡੇ ਚੈਨਲ ਨੂੰ ਲਾਇਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਕਿ ਜਿੰਨਾ ਪਰਿਵਾਰ ਵਧੇ ਉਹਦੇ ਨਾਲ ਕਹਾਣੀਆਂ ਸੁਣਦੇ ਰਹਿਣ, ਤਾਂ ਕਿ ਕਿਸੇ ਨੂੰ ਸੁਣ ਕੇ ਫਾਇਦਾ ਹੋਵੇ ਕੋਈ ਗੱਲ ਦਾ। ਤਾਂ ਅੱਜ ਮੈਂ ਗੱਲ ਕਰਨ ਜਾ ਰਿਹਾ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੀ, ਜਿਹੜੇ ਕਿ ਬਹੁਤ ਕਰਨੀ ਦੇ ਮਾਲਕ ਨੇ ਲੋਕਾਂ ਦੇ। ਸ੍ਰੀ ਹਰਿਮੰਦਰ ਸਾਹਿਬ ਰਾਮਦਾਸ ਸਰੋਵਰ ਨਹਾਤੇ, ਦੁੱਖ ਉਤਰੇ ਭਾਤ ਸਮਾਤੇ। ਤਾਂ ਕਿ ਇਹਦੇ ਵਿੱਚ ਜਿਹੜੇ ਪਰਿਵਾਰਾਂ 'ਤੇ ਸ੍ਰੀ ਗੁਰੂ ਰਾਮਦਾਸ ਜੀ ਦੀ ਕਿਰਪਾ ਹੁੰਦੀ ਹੈ, ਤਾਂ ਉਹ ਘਰ ਕੀ ਪੀੜ੍ਹੀਆਂ ਤੋਂ ਪੀੜ੍ਹੀਆਂ ਧੰਨ ਧੰਨ ਹੋ ਜਾਂਦੀਆਂ ਨੇ। ਤਾਂ ਇੱਕ ਮੈਂ ਗੱਲ ਕਰਨ ਲੱਗਿਆ ਸੰਗਰੂਰ ਜ਼ਿਲ੍ਹੇ ਦੀ। ਸੰਗਰੂਰ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ ਇੱਕ ਜ਼ਿਮੀਂਦਾਰ ਰਹਿੰਦਾ ਸੀ। ਤਾਂ ਜਦੋਂ ਜ਼ਿਮੀਂਦਾਰ ਰਹਿੰਦਾ ਸੀ, ਉਹਨਾਂ ਦੀ ਰਿਸ਼ਤੇਦਾਰੀ ਤੀ ਮਜੀਠੇ। ਤਾਂ ਜਦੋਂ ਉਹ ਮਜੀਠੇ ਰਿਸ਼ਤੇਦਾਰੀ 'ਚ ਗਿਆ, ਤਾਂ ਉਹਨਾਂ ਦੇ ਜਿਹੜੀ ਰਿਸ਼ਤੇਦਾਰਾਂ ਦੇ ਲਵੇ ਮਕਾਨ ਤੀ, ਬਹੁਤ ਵਧੀਆ ਕੋਠੀ, ਉਹ ਕਿਸੇ ਹੋਰ ਦੀ ਤੀ, ਜਾਣੀ ਕਿ ਬੰਦਾ ਉਹਦੇ ਜਾਣ ਪਛਾਣ ਵਾਲੇ ਤੇ ਜਿਹੜਾ ਸੰਗਰੂਰ ਵਾਲਾ ਮਿਲਣ ਗਿਆ ਤੀ। ਤਾਂ ਜਦੋਂ ਗਿਆ ਉੱਥੇ, ਉਹ ਕਹਿੰਦਾ ਵੀ ਆਪਦੇ ਰਿਸ਼ਤੇਦਾਰਾਂ ਦੇ ਜਾ ਕੇ ਚਾਹ ਪਾਣੀ ਪੀਤਾ। ਕਹਿੰਦਾ ਵੀ ਆਹ ਕੋਠੀ ਕਿਹਨੇ ਬਣਾਈ ਹੈ? ਕਹਿੰਦੇ ਜੀ ਇਹ ਤਾਂ ਫਲਾਣੇ ਬੰਦੇ ਨੇ ਬਣਾਈ ਹੈ, ਵਿਚਾਰੇ ਤੇ ਬਹੁਤ ਤੰਗ ਪਰੇਸ਼ਾਨ ਸੀ। ਤਾਂ ਜਦੋਂ ਉਹ ਕੋਠੀ ਦੇ ਅੰਦਰ ਵਿੱਚ ਦੇਖਣ ਗਿਆ, ਤਾਂ ਉਹ ਕੋਠੀ ਵਾਲਾ ਜ਼ਿਮੀਂਦਾਰ ਵੀ ਕੋਠੀ ਦੇ ਵਿੱਚ ਬੈਠਾ ਆਪਦੇ ਘਰੇ। ਤਾਂ ਜਦੋਂ ਉਹ ਪੁੱਛਣ ਲੱਗਿਆ ਜਿਹੜਾ ਗਿਆ ਤੀ, ਕਹਿੰਦਾ ਸਰਦਾਰ ਸਾਹਿਬ ਕੋਠੀ ਬਹੁਤ ਵਧੀਆ ਬਣਾਈ ਹੈ, ਨਕਸ਼ਾ ਕਿੱਥੋਂ ਲਿਆਂਦਾ ਤੀ? ਉਹ ਕਹਿੰਦਾ ਜੀ ਨਕਸ਼ਾ ਤਾਂ ਕਿੱਥੋਂ। ਕਹਿੰਦਾ ਫਿਰ ਤੁਸੀਂ ਤੁਹਾਡੇ ਬੱਚੇ ਕਿੰਨੇ ਨੇ? ਕਹਿੰਦਾ ਜੀ ਇੱਕ ਕੁੜੀ ਅਤੇ ਇੱਕ ਮੁੰਡਾ। ਕਹਿੰਦਾ ਫਿਰ ਬੱਚੇ ਬਾਹਰੇ ਗਏ ਹੋਣੇ? ਕਹਿੰਦਾ ਨਾ ਜੀ ਬੱਚੇ ਨਹੀਂ ਬਾਹਰੇ ਗਏ, ਮੇਰੇ ਲਵੇ ਤਾਂ ਸਾਢੇ ਛੇ ਕਿੱਲੇ ਜ਼ਮੀਨ ਦੇ ਨੇ। ਤਾਂ ਮੁੰਡਾ ਵੀ ਵਿਆਹਤਾ ਤੀ, ਮੁੰਡਾ ਵੀ ਰਹਿੰਦਾ, ਕੁੜੀ ਦਾ ਵਿਆਹ ਵੀ ਕਰਤਾ ਤੀ। ਜਦੋਂ ਦੋਏ ਜਵਾਕ ਵਿਆਹੇ ਗਏ ਤਾਂ ਮੈਂ ਬਾਈ ਲੱਖ ਰੁਪਈਆ ਕਰਜ਼ਾ ਚੱਕਿਆ, ਮੁੰਡੇ ਨੂੰ ਬਾਹਰ ਭੇਜਿਆ, ਮੁੰਡਾ ਏਜੰਟ ਨੇ ਮਲੇਸ਼ੀਆ ਜਾ ਕੇ ਫਸਾਤਾ। ਤਾਂ ਉਹ ਬਾਈ ਲੱਖ ਦਾ ਕਰਜ਼ਾ ਚੜ੍ਹਦਾ ਚੜ੍ਹਦਾ ਦੋ ਤਿੰਨ ਸਾਲਾਂ 'ਚ ਮੇਰੇ 'ਤੇ ਕਰਜ਼ਾ ਪੰਜਾਹ ਲੱਖ ਤੋਂ ਉੱਤੇ ਹੋ ਗਿਆ, ਕੁਛ ਹੋਰ ਵੀ ਦੇਣੇ ਤੇ ਲੋਕਾਂ ਦੇ। ਕਹਿੰਦਾ ਮੈਂ ਮਨ 'ਚ ਕਿਹਾ ਵੀ ਇਹ ਮਨਾ ਪਹਿਲਾਂ ਹਰਿਮੰਦਰ ਸਾਹਿਬ ਦਰਸ਼ਨ ਕਰਕੇ ਜਿਹੜੇ ਆਪਣੇ ਪਾਪ ਨੇ ਭੁੱਲ ਬਖਸ਼ਾ ਕੇ ਫਿਰ ਆਪਾਂ ਗੋਲੀਆਂ ਜ਼ਹਿਰ ਦੀਆਂ ਖਾ ਲਾਂਗੇ, ਰਾਮਲੀਲਾ ਖਤਮ ਹੋਊਗੀ। ਤਾਂ ਉਹ ਮਜੀਠੇ ਤੋਂ ਬੱਸ ਚੜ੍ਹਿਆ। ਕਹਿੰਦਾ ਮੈਂ ਮੈਂ ਗਿਆ ਹਰਿਮੰਦਰ ਸਾਹਿਬ ਗੁਰੂ ਰਾਮਦਾਸ ਜੀ ਦੇ ਦਰ। ਕਹਿੰਦਾ ਮੈਂ ਨਹਾ ਧੋ ਕੇ ਪਾਠ ਸੁਣਿਆ, ਰਾਤ ਨੂੰ ਰਿਹਾ। ਤਾਂ ਜਦੋਂ ਦੂਜੇ ਦਿਨ ਮੈਂ ਕਿਹਾ ਵੀ ਚੱਲ ਘਰੇ ਜਾ ਕੇ ਆਪਾਂ ਆਪਣੀ ਜਿਹੜੀਆਂ ਗੋਲੀਆਂ ਪਈਆਂ ਨੇ ਖਾ ਕੇ ਆਪਦੀ ਰਾਮਲੀਲਾ ਖਤਮ ਕਰ ਲਾਂਗੇ, ਵੀ ਰਾਮਦਾਸ ਜੀ ਦੇ ਆਪਾਂ ਨੇ ਦਰ 'ਤੇ ਮੱਥਾ ਟੇਕ ਲਿਆ, ਇਹਨਾਂ ਨੂੰ ਪ੍ਰਣਾਮ ਕਰਤੀ। ਤਾਂ ਉੱਥੋਂ ਕਹਿੰਦਾ ਮੈਂ ਬੱਸ 'ਚ ਬੈਠ ਗਿਆ। ਜਦੋਂ ਬੱਸ 'ਚ ਬੈਠਾ ਹੋਇਆ, ਉੱਥੇ ਇੱਕ ਲਾਟਰੀਆਂ ਵੇਚਦੇ ਫਿਰਦੇ ਹੁੰਦੇ ਨੇ। ਉਹ ਕਹਿੰਦਾ ਮੇਰੇ ਲਵੇ ਆ ਕੇ ਇੱਕ ਪੁਰਸ਼ ਜਿਹੜਾ ਲਾਟਰੀ ਵੇਚਦਾ ਤੀ ਹੈਗਾ ਤੀ, ਉਹ ਨਾਮ ਜਪਣ ਵਾਲਾ ਗਿਆਨੀ ਧਿਆਨੀ। ਉਹ ਕਹਿੰਦਾ ਸਰਦਾਰ ਸਾਹਿਬ ਲਾਟਰੀ ਪਾ ਲਓ। ਉਹ ਕਹਿੰਦਾ, ਮੈਂ ਕਿਹਾ ਪਰੇ ਜਾ ਓਏ, ਮੇਰਾ ਮਨ ਦੁਖੀ ਆ, ਤੂੰ ਲਾਟਰੀ ਨੂੰ ਕਹਿਣਾ। ਕਹਿੰਦਾ ਉਹਨੇ ਦੂਜੀ ਵਾਰੀ ਫੇਰ ਕਿਹਾ ਸਰਦਾਰ ਸਾਹਿਬ ਲਾਟਰੀ ਪਾ ਲਓ। ਉਹ ਕਹਿੰਦਾ ਨਹੀਂ ਯਾਰ ਮੈਂ ਨਹੀਂ ਪਾਉਣੀ, ਮੈਂ ਤਾਂ ਦੂਰ ਹਾਂ ਲਾਟਰੀਆਂ ਤੇ ਜੂਲੇ ਜੂਲੇ ਤੋਂ। ਤਾਂ ਕਹਿੰਦਾ ਜਦੋਂ ਬੱਸ ਤੁਰਨ ਵਾਲੀ ਹੋ ਗਈ ਤਾਂ ਉਹਨੇ ਕੀ ਕਰਿਆ, ਜਿਹੜੀ ਇੱਕ ਲਾਟਰੀ ਦੀ ਪਰਚੀ ਤੀ ਉਹ ਮੇਰੇ ਨਾਲ ਧੱਕੇ ਨਾਲ ਮੇਰੀ ਜੇਬ 'ਚ ਪਾ ਗਿਆ। ਆਪ ਉਹ ਬੱਸ 'ਚ ਉਤਰ ਗਿਆ, ਕਿਉਂ ਉਹਨੇ ਉਤਰਨਾ ਤੀ ਜਦ ਇਹਦੀ ਦੁਕਾਨ ਤੀ ਉੱਥੇ। ਕਹਿੰਦਾ ਮੈਂ ਜਦੋਂ ਗਾਹਾਂ ਗਿਆ ਮਜੀਠੇ ਲਾਗੇ, ਤਾਂ ਉੱਥੇ ਉਹ ਬੰਦੇ ਦੇ ਮੈਂ ਜਦੋਂ ਪਰਚੀ ਦੇਖੀ ਦੋ ਕਰੋੜ ਆਹ ਪਰਚੀ ਦੋ ਸੌ ਵਾਲੀ, ਤਾਂ ਉਹਨੇ ਕਹਿੰਦਾ ਮੈਂ ਕਿਹਾ ਵੀ ਕੋਈ ਜ਼ਰੂਰ ਸੰਕੇਤ ਹੈ ਵੀ ਮੇਰੇ ਨਾਲ ਜਾਣ ਨਹੀਂ ਪਹਿਚਾਣ ਨਹੀਂ, ਉਹ ਮੇਰੀ ਜੇਬ 'ਚ ਦੋ ਸੌ ਦੀ ਪਰਚੀ ਪਾ ਗਿਆ।
ਕਹਿੰਦਾ ਦੂਜੇ ਦਿਨ ਮੈਂ ਕੀ ਕਰਿਆ, ਮੇਰਾ ਇੱਕ ਮਿੱਤਰ ਸੀ ਸ਼ਹਿਰ ਦੇ ਵਿੱਚ ਇੱਕ ਹੋਟਲ ਵਾਲਾ, ਹੋਟਲ ਵਾਲੇ ਲਵੇ ਇੱਕ ਐਸ ਟੀ ਡੀ ਵਾਲਾ ਸੀ। ਤਾਂ ਕਹਿੰਦਾ ਮੈਂ ਹੋਟਲ ਵਾਲੇ ਲਵੇ ਗਿਆ ਵੀ ਮੈਨੂੰ ਆਹ ਪਰਚੀ ਕੋਈ ਲਾਟਰੀ ਵੇਚਣ ਵਾਲਾ ਪਾ ਗਿਆ ਮੇਰੀ ਜੇਬ 'ਚ, ਵੀ ਮੈਂ ਜਾਣਦਾ ਨਹੀਂ ਪਹਿਚਾਣਦਾ ਨਹੀਂ। ਤਾਂ ਉਹ ਕਹਿੰਦਾ ਆਪਾਂ ਐਸ ਟੀ ਡੀ ਵਾਲੇ ਨੂੰ ਪੁੱਛਦੇ ਹਾਂ। ਤਾਂ ਕਹਿੰਦਾ ਅਸੀਂ ਐਸ ਟੀ ਡੀ ਵਾਲੇ ਲਵੇ ਗਏ। ਉਹ ਕਹਿੰਦਾ ਵੀ ਉਹ ਸਾਹਮਣੇ ਦੁਕਾਨਦਾਰ ਹੈ ਵੀ ਉਹ ਲਾਟਰੀਆਂ ਉਹ ਕਰਦਾ। ਤਾਂ ਕਹਿੰਦਾ ਜਦੋਂ ਦੁਕਾਨਦਾਰ ਲਵੇ ਗਏ ਤਾਂ ਉਹ ਕਹਿੰਦਾ ਵੀ ਇਹ ਤਾਂ ਦੋ ਦਿਨਾਂ ਨੂੰ ਖੁੱਲ੍ਹਣੀ ਹੈ, ਵੀ ਫਿਰ ਆ ਜਿਓ। ਤਾਂ ਕਹਿੰਦਾ ਅਸੀਂ ਦੋ ਦਿਨ ਦੇ ਬਾਅਦ ਫੇਰ ਗਏ ਵੀ ਜ਼ਰੂਰ ਕੋਈ ਸੰਕੇਤ ਹੈ। ਤਾਂ ਕਿਉਂ ਕਿਰਪਾ ਗੁਰੂ ਰਾਮਦਾਸ ਸਾਹਿਬ ਜੀ ਦੀ ਤੀ। ਤਾਂ ਕੀ ਹੋਇਆ, ਜਦੋਂ ਕਹਿੰਦਾ ਦੂਜੇ ਦਿਨ ਗਏ, ਉਹਦੇ ਲਵੇ ਜਿਹੜੀਆਂ ਪਰਚੀਆਂ ਤੇ ਸੌ ਪੰਜਾਹ, ਉਹਨੇ ਨੰਬਰ ਮਿਲਾ ਮਿਲਾ ਕੇ ਦੇਖੀ ਜਾਵੇ। ਜਿਹੜੇ ਦਿਨ ਲਾਟਰੀ ਦਾ ਨੰਬਰ ਆਇਆ ਤਾਂ ਕਹਿੰਦਾ ਜਦੋਂ ਅਸੀਂ ਬੈਠੇ ਰਹੇ, ਕਹਿੰਦਾ ਜਦੋਂ ਉਹਨੇ ਸਾਰੀਆਂ ਇੱਕ ਪਾਸੇ ਕਰਤੀਆਂ, ਕੋਈ ਨੰਬਰ ਨਾ ਮਿਲਿਆ। ਕਹਿੰਦਾ ਉਹ ਕਹਿੰਦਾ ਲੈ ਸਰਦਾਰ ਜੀ ਤੁਹਾਡੇ ਵਾਲੀ ਵੀ ਚੈੱਕ ਕਰ ਲਈਏ। ਤਾਂ ਕਹਿੰਦਾ ਉਹਨੇ ਸਾਤੋਂ ਪ- ਪਰਚੀ ਫੜੀ, ਤਿੰਨ ਚਾਰ ਵਾਰੀ ਨੰਬਰ ਮਿਲਾਇਆ ਪਰਚੀਆਂ ਦਾ। ਤਾਂ ਕਹਿੰਦਾ ਸਾਨੂੰ ਕਹਿੰਦਾ ਵੀ ਸਰਦਾਰ ਜੀ ਕੋਈ ਬੀ ਪੀ ਬੂਪੀ ਦੀ ਗੋਲੀ ਲੈ ਲਓ ਜਾਂ ਚਾਹ ਪਾਣੀ ਪੀ ਲਓ। ਕਹਿੰਦਾ ਮੈਂ ਕਿਹਾ ਵੀ ਮੈਂ ਤਾਂ ਕੋਈ ਬੀ ਪੀ ਬੂਪੀ ਦੀ ਗੋਲੀ ਲੈਣੀ ਨਹੀਂ, ਗੋਲੀਆਂ ਤਾਂ ਦੂਜੀ ਲੈਣ ਵਾਲੀਆਂ ਪਈਆਂ ਨੇ ਜ਼ਹਿਰ ਦੀਆਂ। ਤਾਂ ਉਹ ਕਹਿੰਦਾ ਜਦੋਂ ਨੰਬਰ ਮਿਲਾ ਲਏ, ਕਹਿੰਦਾ ਸਰਦਾਰ ਜੀ ਤੁਹਾਨੂੰ ਦੋ ਕਰੋੜ ਰੁਪਈਆ ਆਇਆ, ਦੋ ਕਰੋੜ ਰੁਪਈਆ ਆਇਆ, ਇੱਕ ਲੱਖ ਇੱਕ ਕਰੋੜ ਅੱਸੀ ਲੱਖ ਰੁਪਈਆ ਕੱਟ ਕਟਾ ਕੇ ਕਹਿੰਦਾ ਮੈਨੂੰ ਮਿਲਿਆ। ਜਦ ਮਿਲਿਆ ਹੋਇਆ ਕਹਿੰਦਾ ਮੈਂ ਪਹਿਲਾਂ ਉਹ ਕਰਜ਼ਾ ਲਾਇਆ ਜਿਹੜਾ ਲਿਆ ਹੋਇਆ ਸੀ, ਫਿਰ ਕੋਠੀ ਬਣਾਈ, ਫਿਰ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੀ ਦਿਨ ਰਾਤ ਤੁਰਦੇ ਫਿਰਦੇ ਇਹਨੂੰ ਮੈਂ ਦਿਲੋਂ ਨਹੀਂ ਕੱਢਦਾ ਜਿਹੜੀ ਮੇਰੇ 'ਤੇ ਮਿਹਰ ਹੋਈ, ਕਿਉਂਕਿ ਇਹਨਾਂ ਦੀ ਕਿਰਪਾ ਹੈ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੀ। ਜਿਹੜਾ ਵੀ ਕੋਈ ਹਰਿਮੰਦਰ ਸਾਹਿਬ ਜਾਂ ਕੋਈ ਵੀ ਕਿਤੇ ਆਪਾਂ ਗੁਰੂ ਘਰ ਜਾਂਦੇ ਹਾਂ, ਜਿਹੜੀ ਵੀ ਗੁਰਾਂ ਦੀ ਆਪਾਂ ਬਾਣੀ ਸੁਣਦੇ ਹਾਂ, ਸਾਰੀ ਤਾਰਨ ਵਾਲੇ ਨੇ ਦਸ ਗੁਰੂਆਂ ਦੀ ਜੋਤ ਜਗਦੀ, ਗਿਆਰ੍ਹਵੇਂ ਗੁਰੂ ਗ੍ਰੰਥ ਸਾਹਿਬ, ਸਭ ਦਾ ਆਪਾਂ ਨੂੰ ਸ਼ੁਕਰਾਨਾ ਕਰਨਾ ਚਾਹੀਦਾ ਤਾਂ ਕਿ ਉਹ ਪਰਿਵਾਰ 'ਤੇ ਸ੍ਰੀ ਗੁਰੂ ਰਾਮਦਾਸ ਜੀ ਦੀ ਮਿਹਰ ਹੋਈ ਤਾਂ ਉਹ ਕਿੱਥੇ ਬੰਦਾ ਮਰਦਾ ਤੀ ਜ਼ਹਿਰ ਖਾ ਕੇ, ਕਿੱਥੇ ਉਹ ਹਰਿਮੰਦਰ ਸਾਹਿਬ ਜਾ ਕੇ ਸਾਰੇ ਦੁੱਖ ਟੁੱਟ ਗਏ, ਨਾਲੇ ਆਪਦਾ ਜਿਹੜਾ ਆਨੰਦ ਨਾਲ ਜ਼ਿੰਦਗੀ ਮਾਣਦੇ ਨੇ ਜਿਹੜੇ ਗੁਰਬਾਣੀ ਦੇ ਲੜ ਲੱਗਦੇ ਨੇ। ਗੁਰਬਾਣੀ ਤਾਂ ਬੰਦੇ ਨੂੰ ਜਹਾਜ਼ਾਂ 'ਤੇ ਚਾੜ੍ਹ ਦਿੰਦੀ ਹੈ, ਜਹਾਜ਼ਾਂ ਵਾਲਿਆਂ ਨੂੰ ਥੱਲੇ ਲਾਹ ਦਿੰਦੀ ਹੈ। ਤਾਂ ਇਹ ਬਹੁਤ ਵੱਡੀ ਤਾਕਤ ਹੈ। ਆਪਾਂ ਨੂੰ ਜ਼ਰੂਰ ਜੇ ਕੋਈ ਹਿੰਦੂ ਹੈ ਜਾਂ ਕੋਈ ਸਿੱਖ, ਕੋਈ ਵੀ ਧਰਮ ਦਾ ਹੈ, ਤਾਂ ਆਪਾਂ ਨੂੰ ਸਾਰਿਆਂ ਨੂੰ ਬਾਣੀ ਦਾ ਸਤਿਕਾਰ ਕਰਨਾ ਚਾਹੀਦਾ ਤਾਂ ਕਿ ਪੰਜਾਬੀ ਮਾਂ ਬੋਲੀ ਪ੍ਰਫੁੱਲਤ ਹੁੰਦੀ ਹੈ ਇਹਦੇ ਨਾਲ, ਬਾਣੀ ਨਾਲ। ਕਿਉਂ ਆਪਾਂ ਨੂੰ ਖਿਲਵਾੜ ਨਹੀਂ ਕਰਨਾ ਚਾਹੀਦਾ। ਕਈ ਲੀਡਰ ਇਹਦੀਆਂ ਸਹੁੰਆਂ ਚੱਕ ਕੇ ਬਹੁਤ ਪੁੱਠੇ ਪੰਗੇ 'ਚ ਪਏ ਨੇ, ਤਾਂ ਕਿ ਇਹਦੇ ਨਾਲ ਆਪਾਂ ਨੂੰ ਗੁਰਬਾਣੀ 'ਤੇ ਹਮੇਸ਼ਾ ਯਕੀਨ ਵੀ ਰੱਖਣਾ ਚਾਹੀਦਾ। ਵੱਡੇ ਤੋਂ ਵੱਡੇ ਦੁੱਖ ਟੁੱਟ ਜਾਂਦੇ ਨੇ ਜਦੋਂ ਬਾਣੀ ਆਪਣੇ ਕੰਨਾਂ 'ਚ ਪੈਂਦੀ ਹੈ। ਤਾਂ ਕਿ ਸ੍ਰੀ ਗੁਰੂ ਰਾਮਦਾਸ ਜੀ ਦੀ ਇਸ ਪਰਿਵਾਰ 'ਤੇ ਮਿਹਰ ਹੋਈ ਤਾਂ ਸੱਚੀ ਕਹਾਣੀਆਂ ਤਾਂ ਜ਼ਰੂਰ ਸੁਣਿਓ। ਜਿਹੜੇ ਨਵੇਂ ਆਏ ਹੋ, ਚੈਨਲ ਨੂੰ ਲਾਇਕ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਜੋ ਸੱਚੀ ਕਹਾਣੀ ਤੁਹਾਡੇ ਤੱਕ ਲੈ ਕੇ ਆਈਏ। ਇੰਨੀਆਂ ਗੱਲਾਂ ਮੈਂ ਕਹਿੰਦਾ ਹੋਇਆ ਸਭ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।